ਨਾਲ ਗੱਲਬਾਤ ਕਰਾਂਗੇ। ਡੋਗਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅ, ਤੁਸੀਂ ਟੀਮ ਸਪੋਰਟਸ ਤੇ ਔਰ ਕੈਨੇਡਾ ਦੇ ਵਿੱਚ ਅ, ਪਿਛਲੇ ਸਾਲ ਵੀ ਬੜੀਆਂ ਧੁੰਮਾਂ ਪਾਈਆਂ, ਐਤਕੀ ਕਪਤਾਨੀ ਕਰ ਰਹੇ ਹੋ ਔਰ ਬਾ ਕਮਾਲ ਕਬੱਡੀਆਂ ਪਾਉਂਦੇ ਹੋ, ਲੰਮੇ ਸਮੇਂ ਤੋਂ ਖੇਡ ਰਹੇ ਹੋ। ਕਿਹੋ ਜਿਹਾ ਲੱਗਦਾ ਕੈਨੇਡਾ ਵਿੱਚ ਖੇਡ ਕੇ? ਸਵਾਗਤ ਹੈ ਟੀਮ ਸਪੋਰਟਸ ਤੇ ਸਭ ਤੋਂ ਪਹਿਲਾਂ।
ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲੇ ਤੇ ਮੇਰੇ ਲਾਈਵ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਲਾਮ ਤੇ ਸਿੱਖ ਸਰਦਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਭਾਜੀ, ਇਹ ਜਿੱਦਾਂ ਭਾਜੀ ਹੁਣਾਂ ਨੇ ਗੱਲ ਕੀਤੀ, ਇਹ ਮੇਰੇ ਸਾਰਾ ਵੱਡੇ ਭਰਾਵਾਂ ਦੀ ਬਦੌਲਤ ਹੀ ਆ ਸਾਰਾ ਕੁਝ। ਭਾਜੀ ਆਤਫ ਤੁਸੀਂ ਜਾਣਦੇ ਹੀ ਆ, ਤੁਸੀਂ ਹੋ ਗਏ, ਭਾਜੀ ਸ਼ਬਾਜ ਹੋ ਗਏ, ਜਿੰਨੇ ਮੇਰੇ ਪ੍ਰਮੋਟਰ ਆ, ਮੈਂ ਕਦੇ ਪ੍ਰਮੋਟਰ ਨਹੀਂ ਕਹਿੰਦਾ, ਮੇਰੇ ਭਰਾ ਨੇ ਵੱਡੇ। ਇਹਨਾਂ ਦੇ ਕੰਡ ਤੇ ਹੱਥ ਆ ਤੇ ਮੈਂ ਖੇਡਣ ਡਿਆ।
ਹੌਸਲਾ ਬਹੁਤ ਕਰਦੇ
ਹਾਂਜੀ, ਹੌਸਲਾ ਮੈਨੂੰ ਭਾਜੀ, ਮੈਂ ਇੱਕ ਟਾਈਮ ਤੇ ਸੱਟ ਲੱਗ ਗਈ ਸੀ, ਮੈਂ ਛੱਡਤਾ ਸੀ ਸਾਰਾ ਕੁਝ। ਇਹਨਾਂ ਦੇ ਹੌਸਲੇ ਦੀ ਵਜ੍ਹਾ ਤੋਂ, ਇਹ ਮੇਰੇ ਭਰਾ ਨੇ, ਮੇਰੇ ਨਾਲ ਮੁਖਲਸ ਨੇ, ਇਹਨਾਂ ਦੇ ਹੌਸਲੇ ਦੀ ਵਜ੍ਹਾ ਤੋਂ ਮੈਂ ਲੌਂਗ ਟਾਈਮ ਕਬੱਡੀ ਖੇਡਣ ਡਿਆ, ਕਿਉਂਕਿ ਮੈਂ ਤੇ ਇਹ ਵੇਖਦਾ ਜਿਹੜਾ ਬੰਦਾ ਵੀ ਲੌਂਗ ਟਾਈਮ ਕਬੱਡੀ ਖੇਡਦਾ ਆ, ਉਹਦੇ ਪਿੱਛੇ ਕੁਛ ਨਾ ਕੁਛ ਜ਼ਰੂਰ ਹੁੰਦਾ। ਮੇਰੇ ਪਿੱਛੇ ਮੇਰੇ ਮਾਂ ਪਿਓ ਤੋਂ ਬਾਅਦ, ਫੈਮਿਲੀ ਤੋਂ ਬਾਅਦ ਇਹ ਮੇਰੇ ਭਰਾ ਖੜੇ ਆ ਤੇ ਮੈਂ ਇਹਨਾਂ ਦੇ ਸਦਕੇ ਹੀ ਮੈਂ ਇਹ ਕਹੂੰਗਾ ਕਿ ਮੈਂ ਖੇਡ ਰਿਹਾ ਇੱਥੇ।
ਅਕਮਲ ਸ਼ਹਿਜ਼ਾਦ ਡੋਗਰ ਆਈਡਲ ਮੰਨਦੇ ਨੇ ਸੰਦੀਪ ਲੱਲੀਆਂ ਨੂੰ, ਕਿਉਂਕਿ ਛਾਲ ਤੁਹਾਡੀ ਜਿਹੜੀ ਸੇਮ ਸੰਦੀਪ ਲੱਲੀਆਂ ਵਾਂਗੂ ਆ। ਅੱਛਾ, ਸੰਦੀਪ ਲੱਲੀਆਂ ਨੂੰ ਤੁਸੀਂ ਲਾਈਵ ਤਾਂ ਖੇਡਦੇ ਨਹੀਂ ਦੇਖਿਆ ਹੋਣਾ, ਟੀਵੀ ਤੇ ਖੇਡਦੇ ਦੇਖਦੇ ਸੀ, ਇਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਮੈਂ ਭਾਜੀ ਚੰਦ ਕਬੱਡੀਆਂ ਭਾਜੀ ਦੀਆਂ ਵੇਖੀਆਂ, ਬਹੁਤ ਲੰਮਾ ਨਹੀਂ ਵੇਖਿਆ। ਮੈਂ ਉਦੋਂ ਸਟੂਡੈਂਟ ਸੀਗਾ ਤੇ ਭਾਜੀ ਹੁਣੀ ਛਾਲ ਮਾਰਦੇ ਹੁੰਦੇ ਸੀ ਤੇ ਵਾਲ ਵੱਡੇ ਵੱਡੇ ਰੱਖੇ, ਮੈਨੂੰ ਬਹੁਤ ਸੋਹਣੇ ਲੱਗਦੇ ਸੀ। ਤੇ ਕਬੱਡੀ ਵੀ ਉਹਨਾਂ ਦੀ ਮੈਂ ਉਸ- ਉਸ ਤੋਂ ਬਾਅਦ ਇਦਾਂ ਦੀ ਕਬੱਡੀ ਨਹੀਂ ਵੇਖੀ। ਮੈਂ ਫੈਨ ਆ ਭਾਜੀ ਦਾ ਬਹੁਤ ਤਗੜਾ, ਜਿਹਨੂੰ ਕਹਿ ਸਕਦੇ ਆ ਕੱਟਰ ਫੈਨ ਆ। ਜਦੋਂ ਛਾਲ ਮਾਰਦੇ ਸੀ ਭਾਜੀ, ਫਿਰ ਮੈਂ ਹੌਲੀ ਹੌਲੀ ਸ਼ੁਰੂ ਕੀਤੀ, ਮੈਂ ਡਿੱਗਿਆ ਵੀ ਬਹੁਤ ਵਾਰੀ ਆ ਤੇ ਲੇਕਿਨ ਉਹ ਆ ਗਈ। ਹੁਣ ਕਈ ਵਾਰੀ ਮੇਰੇ ਦੋਸਤ ਫੈਨ ਸਾਰੇ ਕਹਿੰਦੇ ਛਾਲ ਮਾਰਿਆ ਕਰੋ, ਮੈਂ ਦੱਸਣਾ ਚਾਹੁੰਦਾ ਸੱਟਾਂ ਬਹੁਤ ਲੱਗੀਆਂ ਆ। ਹੁਣ ਨਾ ਭਾਜੀ ਕੁਛ ਇਹਨਾਂ ਗਰਾਊਂਡਾਂ 'ਚ ਹੁੰਦੀ ਸਲਿੱਪਰੀ ਤੇ ਮੇਰਾ ਦਿਲ ਕਰਦਾ ਆ, ਫਿੱਟ ਵੀ ਆ ਅਲਹਮਦੁਲਿਲਾ, ਮਿਹਨਤ ਵੀ ਕੀਤੀ, ਸਾਰਾ ਕੁਝ ਹੀ ਆ, ਲੇਕਿਨ ਹੁਣ ਮੈਨੂੰ ਨਾ ਇੰਜਰੀਆਂ ਤੋਂ ਡਰ ਬਹੁਤ ਆਉਂਦਾ।
ਨਹੀਂ, ਬਚਾ ਕੇ ਖੇਡਣਾ ਚਾਹੀਦਾ। ਅੱਛਾ ਡੋਗਰ ਸਾਹਿਬ, ਏਜ ਦੇ ਹਿਸਾਬ ਨਾਲ ਬੰਦਾ ਪ੍ਰੈਸ਼ਰ ਵੀ ਰਹਿੰਦਾ ਮੈਚ ਦਾ ਕਿਤੇ ਨਾ ਕਿਤੇ, ਕਿਉਂਕਿ ਤੁਸੀਂ ਬਹੁਤ ਲੰਮੇ ਸਮੇਂ ਤੋਂ ਖੇਡਦੇ ਆ ਰਹੇ ਹੋ, ਹੁਣ ਕਪਤਾਨੀ ਕਰ ਰਹੇ ਹੋ ਇਸ ਸਾਲ, ਪ੍ਰੈਸ਼ਰ ਰਹਿੰਦਾ ਕਪਤਾਨੀ ਦਾ ਕਿਤੇ ਨਾ ਕਿਤੇ ਟੀਮ ਨੂੰ, ਕਿਉਂਕਿ ਵੀ ਰੱਖਣਾ, ਆਪ ਵੀ ਕਿਤੇ ਖੜੇ ਹੋਣਾ ਪੈਂਦਾ, ਦੂਜੇ ਨੂੰ ਰੇਡ ਤੇ ਭੇਜਣਾ, ਪ੍ਰੈਸ਼ਰ ਰਹਿੰਦਾ?
ਭਾਜੀ ਬਹੁਤ ਜ਼ਿਆਦਾ। ਟੋਰਾਂਟੋ ਵੀ ਭਾਜੀ ਸੁੱਖੇ ਉਹਨਾਂ ਦੀ ਟੀਮ ਹੋ ਗਈ, ਸਿੱਖ ਆਪਣਾ ਸੌਰੀ ਦੁਬਈ ਹੋ ਗਈ ਮੈਪਲ ਲੀਫ ਦੀ, ਸਾਡੀ ਟੀਮ ਹੋ ਗਈ। ਮੈਂ ਐਟ ਅ ਟਾਈਮ ਨਾਲ ਤਿੰਨ ਟੀਮਾਂ ਖਿਡਾ ਰਿਹਾ ਸੀ। ਮੇਰਾ ਜ਼ਿਹਨ ਤਿੰਨਾਂ ਚੌਂ ਪਾਸਿਆਂ ਤੇ ਵੰਡਿਆ ਸੀ। ਮੁੰਡਿਆਂ ਨੂੰ ਮੈਨੇਜ ਕਰਨਾ, ਟੀਮ ਤਿਆਰ ਕਰਨੀ, ਜੋ ਚੀਜ਼ ਉਹਨਾਂ ਨੂੰ ਚਾਹੀਦੀ ਉਹ ਵੀ ਪ੍ਰੋਵਾਈਡ ਕਰਨੀ। ਹੁਣ ਮੈਂ ਅੱਜ ਤੁਸੀਂ ਵੇਖਿਆ ਹੋਣਾ, ਮੈਂ ਅੱਜ ਬਹੁਤ ਫਰੈਸ਼ ਖੇਡਿਆ, ਮੈਨੂੰ ਕੋਈ ਪਰੇਸ਼ਾਨੀ ਨਹੀਂ ਸੀ। ਮੇਰੇ ਭਾਜੀ ਆ ਗਏ ਆ। ਹਾਂਜੀ, ਮੇਰੇ ਭਾਜੀ ਆ ਗਏ ਆ। ਇਹ ਹੁਣ ਜਿਹੜੀਆਂ ਚੀਜ਼ਾਂ ਮੈਨੂੰ ਮੈਨੇਜ ਕਰਨੀਆਂ ਪੈਂਦੀਆਂ ਸੀ, ਉਹ ਸਾਰਾ ਇਹ ਕਰਨਗੇ। ਹੁਣ ਮੇਰਾ ਫੋਕਸ ਸਿਰਫ ਗੇਮ ਤੇ ਆ, ਮੈਂ ਹੁਣ ਫਰੈਸ਼ ਆ। ਬਾਕੀ ਗੇਮ ਆ ਭਾਜੀ, ਫੜਨ ਵੀ ਲੱਗਾ ਆ, ਨੱਸਣ ਵੀ ਲੱਗਾ ਆ, ਹਾਰ ਜਿੱਤ ਬਣੀ ਆ। ਮੈਂ ਕਬਲ ਅਜ਼ ਵਕਤ ਕਦੇ ਵੀ ਕੋਈ ਗੱਲ ਨਹੀਂ ਕਰਦਾ ਹੁੰਦਾ, ਕਿਉਂਕਿ ਇਹ ਗੇਮ ਆ ਤੇ ਇਹਨਾਂ ਦੀ ਛੱਤਰ ਛਾਇਆ ਮੈਂ ਕਹਿ ਸਕਦਾ ਕਿ ਮੈਂ ਸਮਝਦਾ ਵੀ ਉਹ ਪਲੇਅਰ ਕਾਮਯਾਬ ਹੈ ਹੀ ਨਹੀਂ ਜਿਹਦੇ ਨਾਲ ਕੋਈ ਮੁਖਲਸ ਬੰਦਾ ਹੈ ਨਹੀਂ ਜੁੜਿਆ। ਉਹ ਭਾਵੇਂ ਜਿੱਡਾ ਮਰਜ਼ੀ ਤਗੜਾ ਆ, ਅਗਰ ਉਹਦੇ ਨਾਲ ਯਾਰ ਦੋਸਤ, ਫੈਮਿਲੀ, ਮੁਖਲਸ ਭਰਾ ਨਹੀਂ ਹੈਗੇ, ਉਹ ਕੁਛ ਨਹੀਂਗਾ।
ਉਹ ਕਹਿੰਦੇ ਜੇ ਬੰਦੇ ਦਾ ਕਿਰਦਾਰ ਦੇਖਣਾ ਹੋਵੇ ਤਾਂ ਫਿਰ ਉਹਦੇ ਯਾਰ ਦੋਸਤ, ਫੈਮਿਲੀ ਫੋਲ ਕੇ ਦੇਖ ਲਓ ਕਿੰਨੇ ਕੁ ਪੁਰਾਣੇ ਉਹਨਾਂ ਦੇ ਫਰੈਂਡ ਆ।
ਹਾਂਜੀ ਬਿਲਕੁਲ ਜੀ। ਵੇਖੋ, ਇਹਨਾਂ ਨੂੰ ਮੇਰੇ ਨਾਲ ਕੋਈ ਲਾਲਚ ਨਹੀਂ, ਇਹ ਮੈਨੂੰ ਸਿਰਫ ਨਰੋਲ ਇਹ ਚਾਹੁੰਦੇ ਆ ਕਿ ਕੌਡੀ ਖੇਡੇ ਜਿੰਨਾ ਕੁ ਹੋਰ ਹੈਗਾ।
ਤੇ ਮੈਂ ਵੀ ਭਾਜੀ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੱਕ ਭਾਜੀ ਖੜੇ ਆ ਮੇਰੇ ਕੋਲ, ਅੱਜ ਤੱਕ ਮੈਂ ਨਹੀਂ ਇਹ ਗੱਲ ਕਹੀ ਭਾਜੀ ਮੈਨੂੰ ਆਹ ਚੀਜ਼ ਚਾਹੀਦੀ, ਮੈਨੂੰ ਇੰਨੇ ਪੈਸੇ ਲੈਣੇ, ਕੋਈ ਇਨਸ਼ਾਅੱਲਾ ਕਹਿ ਨਹੀਂ ਸਕਦਾ। ਇਹ ਮੇਰੇ ਨਾਲ ਪਿਆਰ ਕਰਦੇ, ਮੇਰੇ ਭਰਾ ਨੇ ਵੱਡੇ, ਤੇ ਮੈਂ ਵੀ ਇਹਨਾਂ ਨਾਲ ਜੁੜਿਆ। ਜਿੱਥੇ ਤੁਸੀਂ ਹੋ ਗਏ, ਇਹ ਹੋ ਗਏ, ਭਾਜੀ ਆਤਫ ਹੋ ਗਏ, ਭਾਈ ਤਾਹਰ, ਜਿੰਨੇ ਵੀ ਮੇਰੇ ਪ੍ਰਮੋਟਰ ਮੇਰੇ ਭਰਾ, ਜਿੱਥੇ ਉਹਨਾਂ ਨੇ ਕਹਿ ਦੇਣਾ ਭਾਜੀ ਆਪਾਂ ਖੜੇ ਹਾਂ, ਆਪਾਂ ਨੂੰ ਕੋਈ ਲਾਲਚ ਨਹੀਂ, ਕੋਈ ਸ਼ਾਇਦ ਦੇਣ ਤਾਂ ਵੀ ਬਿਸਮਿੱਲਾ ਆ, ਕੋਈ ਸ਼ਾਇਦ ਨਾ ਨਾ ਦੇਣ ਤਾਂ ਵੀ ਬਿਸਮਿੱਲਾ। ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਹਮੇਸ਼ਾ ਹੀ, ਜੇ ਮੈਨੂੰ ਲਾਲਚ ਨਹੀਂ ਨਾ, ਤੇ ਮੈਨੂੰ ਲੋਕਾਂ ਨਾਲੋਂ ਡਬਲ ਟ੍ਰਿਪਲ ਹੀ ਦਿੱਤਾ। ਹਾਂਜੀ।
ਕਦੇ ਡਿਮਾਂਡ ਨਹੀਂ ਕੀਤੀ। ਅੱਛਾ ਡੋਗਰ ਸਾਹਿਬ, ਬਹੁਤ ਸਾਫ਼ ਸੁਥਰੀ ਗੇਮ ਹੈ ਤੁਹਾਡੀ, ਬਹੁਤ ਸਾਫ਼ ਸੁਥਰੀ ਗੇਮ ਆ। ਕਲ- ਅਮ, ਸੰਦੀਪ ਨੂੰ ਦੇਖਦੇ ਸੀ ਟੀਵੀ ਤੇ, ਕੋਈ ਲੋਕਲ ਪਲੇਅਰ ਵੀ ਹੁੰਦਾ ਸੀਗਾ ਜਿੱਦਾਂ ਵੀ ਤੁਹਾਡੇ ਦਿਲ 'ਚ ਹੁੰਦਾ ਸੀ ਇਦਾਂ ਦੇ ਬਣੀਏ? ਉਹ ਤਾਂ ਸੰਦੀਪ ਹੋ ਗਿਆ ਆਈਡਲ ਤੁਹਾਡਾ। ਕਦੇ ਜਿਨ੍ਹਾਂ ਨਾਲ ਪ੍ਰੈਕਟਿਸ ਕਰਦੇ ਹੁੰਦੇ ਸੀ, ਕਿਉਂਕਿ ਇੰਨਾ ਨਿਖਾਰ ਗੇਮ ਦੇ ਵਿੱਚ ਮਿਹਨਤ ਕਰਨ ਦੇ ਬਾਵਜੂਦ ਆਉਂਦਾ ਹੁੰਦਾ, ਪਲੱਸ ਤੁਸੀਂ ਆਪ ਟੈਲੈਂਟ ਵੀ ਹੁੰਦਾ ਬੰਦੇ ਕੋ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਅੱਲਾਹ ਪਾਕ ਤੁਹਾਨੂੰ ਬਖਸ਼ਦਾ। ਸੋ ਕੋਚ ਤਾਂ ਨਿਖਾਰ ਸਕਦੇ ਆ, ਕਿਤੇ ਨਾ ਕਿਤੇ ਕਿਸੇ ਹੋਰ ਪਲੇਅਰ ਵੱਲ ਵੀ ਦੇਖ ਕੇ ਜਾਂ ਮਿਹਨਤ ਰੱਖਣੀ ਕਿ ਇਦਾਂ ਦੀ ਮਿਹਨਤ ਕੀਤੀ ਜਾਵੇ।
ਭਾਜੀ ਮੈਂ ਜਦੋਂ ਆਪਣੀ ਅਕੈਡਮੀ ਜਾਂਦਾ ਨਾ, ਮੇਰੀ ਕੋਸ਼ਿਸ਼ ਹੁੰਦੀ ਮੈਂ ਛੋਟੇ ਮੁੰਡਿਆਂ 'ਚ ਖੇਡਾਂ। ਛੋਟੇ ਬੱਚਿਆਂ ਦੀ ਸਪੀਡ ਤੁਸੀਂ ਮੈਨੇਜ ਜਦੋਂ ਕਰਦੇ ਆ ਨਾ, ਵੱਡਿਆਂ 'ਚ ਤੁਸੀਂ ਆਟੋਮੈਟਿਕ ਕਰ ਲੈਂਦੇ ਆ। ਮੈਂ ਮੇਰੀ ਕੋਸ਼ਿਸ਼ ਹੁੰਦੀ ਆ ਮੈਂ ਵਾਹੀ ਗਰਾਊਂਡ 'ਚ ਖੇਡਾਂ, ਕਿਉਂਕਿ ਜੋ ਬੱਚੇ ਤੁਹਾਨੂੰ ਸਿਖਾ ਸਕਦੇ, ਤਕੜੇ ਨਹੀਂ ਸਿਖਾ ਸਕਦੇ। ਦੂਸਰਾ, ਜਦੋਂ ਭਾਜੀ ਭਾਜੀ ਹੁਣ ਟ੍ਰੇਨਿੰਗ ਕਰਾਉਂਦੇ ਆ ਨਾ, ਇਹ ਗਲਤੀਆਂ ਜਿੱਥੇ ਜਿੱਥੇ ਕ- ਦੱਸਦੇ ਆ, ਮੈਂ ਉਹਨਾਂ ਨੂੰ ਨਾ ਸਿੱਖਦਾ ਉਹਨਾਂ ਤੋਂ ਅਜੇ ਵੀ। ਤੀਸਰੀ ਗੱਲ ਜਿਹੜੀ ਬਹੁਤ ਅਹਿਮ ਹੈ, ਮੈਂ ਬਹੁਤ ਵੱਡੇ ਪਲੇਅਰਾਂ ਨਾਲ ਖੇਡਿਆ ਭਾਜੀ। ਛੋਟੇ ਟਾਈਮ ਦੇ ਵਿੱਚ ਮੈਂ ਇਰਫਾਨ ਮਾਨਾ, ਬਾਬਰ ਗੁੱਜਰ, ਭਾਜੀ ਸਦੀਕ ਬੱਟ ਹੁਣੀ ਸਾਰੇ, ਸ਼ਫੀਕ ਚਿਸ਼ਤੀ ਹੁਣੀ, ਲਾਲਾ ਬੈਦੁੱਲਾ, ਮੈਂ ਇਹਨਾਂ ਨਾਲ ਖੇਡਿਆ ਔਰ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਹੀ ਨਹੀਂ ਕਰ ਸਕਦਾ। ਉਹਨਾਂ ਨੇ ਭਾਜੀ ਮੈਨੂੰ ਜਿੱਥੇ ਮੈਂ ਗਲਤੀ ਕੀਤੀ ਆ, ਮੈਨੂੰ ਕੰਨੋਂ ਫੜ ਕੇ ਦੱਸਿਆ ਔਰ ਮੈਂ ਸੁਣਿਆ। ਮੇਰਾ ਉਸਤਾਦ ਤਾਰਾ ਗੁੱਜਰ, ਜੋ ਜੋ ਭਾਜੀ ਉਹਨੇ ਮੈਨੂੰ ਸਿਖਾਇਆ, ਮੈਨੂੰ ਨਹੀਂ ਲੱਗਦਾ ਕੋਈ ਮੈਨੂੰ ਸਿਖਾ ਸਕਦਾ। ਉਸਤਾਦ ਬਾਰੀ ਗੁੱਜਰ ਫੌਤ ਹੋ ਗਏ ਆ।
ਆਹਾ ਹੂੰ ਬੜਾ ਪਿਆਰ ਸੀ ਉਹਨਾਂ ਦਾ ਵੀ, ਹਾਂ।
ਮੈਂ ਅ, ਅੱਲਾਹ ਪਾਕ ਉਹਨਾਂ ਨੂੰ ਜੰਨਤਾਂ 'ਚ ਘਰ ਕਰੇ, ਤੇ ਉਹਨਾਂ ਨੇ ਮੇਰੇ ਤੇ ਭਾਜੀ ਬਹੁਤ ਮਿਹਨਤ ਕੀਤੀ ਤੇ ਬਹੁਤ ਜ਼ਿਆਦਾ ਭਾਜੀ, ਥੋੜੀਆਂ ਮੋਟੀਆਂ ਹੋ ਗਈਆਂ।
ਬਿਲਕੁਲ ਬਿਲਕੁਲ ਬਿਲਕੁਲ। ਬੜਾ ਤੇ ਪਿਆਰ ਸੀ ਤੁਹਾਡੇ ਨਾਲ। ਉਹ ਵੀ ਦੁਨੀਆ ਤੋਂ ਦੁਨੀਆ ਤੋਂ ਚਲੇ ਗਏ, ਪਰ ਬੜੇ ਗ੍ਰੇਟ ਇਨਸਾਨ ਸੀ।
ਹਾਂਜੀ ਭਾਜੀ, ਬਹੁਤ ਵਧੀਆ ਇਨਸਾਨ ਸੀਗੇ, ਅੱਲਾਹ ਪਾਕ ਉਹਨਾਂ ਦੀ ਮਗਫਰਤ ਕਰੇ ਤੇ ਉਹਨਾਂ ਦੀ ਭਾਜੀ ਬਹੁਤ ਦੇਣ।
Very good. ਅੱਛਾ, ਹੁਣ ਆਪਣਾ ਫਾਈਨਲ ਮੈਚ ਹੋਣਾ, ਇਸ ਤੋਂ ਬਾਅਦ ਭਾਵੁਕ ਹੋ ਗਏ ਹੋ ਤੁਸੀਂ, ਤੁਹਾਡੇ ਕੋਚ ਸਾਹਿਬਾਨ ਸੀ, ਬੜਾ ਪਿਆਰ ਸੀ ਸਾਡੇ ਨਾਲ, ਬੜਾ ਪਿਆਰ ਸੀ ਉਹਨਾਂ ਦਾ, ਗੁੱਜਰ ਸਾਹਿਬ ਦਾ। ਫਾਈਨਲ ਮੈਚ ਬਾਰੇ ਅ, ਦੋਨੇ ਟੀਮਾਂ ਬੈਲੈਂਸ ਆ, ਯੂਥ ਕਬੱਡੀ ਕਲੱਬ ਵੀ ਬਹੁਤ ਤਗੜੀ ਟੀਮ ਆ, ਤੁਹਾਡੀ ਵੀ ਬਹੁਤ ਟੌਪ ਦੀ ਟੀਮ ਆ, ਦੋਨੇ ਟੀਮਾਂ ਬਹੁਤ ਟੌਪ ਦੀਆਂ, ਕਿਹੋ ਜਿਹਾ ਮੈਚ ਹੋਵੇਗਾ?
ਭਾਜੀ ਮੈਚ ਬਹੁਤ ਤਗੜਾ ਹੋਊਗਾ ਤੇ ਬਾਕੀ ਹਾਰ ਜਿੱਤ ਤੇ ਤੁਹਾਨੂੰ ਪਤਾ ਹੀ ਹੈ ਜੀ, ਗੇਮ ਦਾ ਹਿੱਸਾ ਆ। ਉਹ ਵੀ ਟੀਮ ਬਹੁਤ ਬੈਲੈਂਸ ਆ, ਰੇਡਰਾਂ ਪੱਖੋਂ ਵੀ, ਸਟਾਪਰਾਂ ਪੱਖੋਂ ਵੀ। ਸਾਡੀ ਵੀ ਟੀਮ ਮਾਸ਼ਾਅੱਲਾ ਬਹੁਤ ਬੈਲੈਂਸ ਆ, ਮੁੰਡੇ ਨਵੇਂ।
ਹੈਲੋ, ਉਧਰਲੇ ਪਾਸੇ ਫੇਰ ਕੱਦੋ ਵਾਲੀਏ ਪਹਿਲਵਾਨ ਦੀ ਰੇਡ ਤੇ ਆ ਜੱਫਾ ਕਹਿੰਦੇ ਟਰਨਿੰਗ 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 ਪੁਆਇੰਟ ਹੋ ਸਕਦਾ ਹੈ। ਏ ਗੁਲਾਮ ਫਰੀਦ ਟੋਕਾ, ਗੁਲਾਮ ਫਰੀਦ ਟੋਕਾ, ਇਕਵੰਜਾ ਸਜਾਦਾ ਪਿੰਡ ਹੈ। ਇਹ ਵਾਲਿਆਂ ਦਾ ਮੁੰਡਾ, ਇਹ ਜੱਟਾਂ ਦਾ ਮੁੰਡਾ, ਵਾਲਾ ਗੋਤ ਹੈ ਤੇ ਸਾਹਮਣੇ ਮੁੰਡੇ ਨੇ ਵਧੀਆ ਪਕੜ ਬਣਾਈ ਹੋਈ ਹੈ ਕਿ ਇੱਧਰ।